ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਵਿੱਚ ਬਹੁਤ ਸਵਾਗਤ ਹੈ। ਅੱਜ ਦਾ ਸਾਡਾ ਵੀਡੀਓ ਦਾ ਵਿਸ਼ਾ ਹੈ ਖੱਟਣ ਪੌਦੇ ਤੇ। ਖੱਟਣ ਪੌਦੇ ਨੂੰ ਹਿੰਦੀ ਵਿੱਚ Punarnava ਵੀ ਕਿਹਾ ਜਾਂਦਾ ਹੈ। ਇਹ ਬਹੁਤ ਹੀ ਮਸ਼ਹੂਰ ਪੌਦਾ ਹੈ। ਬਹੁਤ ਲੋਕ ਇਸ ਦਾ ਇਸਤੇਮਾਲ ਕਰਦੇ ਨੇ ਦਵਾਈਆਂ 'ਚ, ਜਿਵੇਂ ਕਿ ਦਵਾਈਆਂ, ਆਯੁਰਵੈਦਿਕ ਦਵਾਈਆਂ, ਪੁਨਰਨਵਰਿਸ਼ਟ ਦਵਾਈ ਆਉਂਦੀ ਹੈ, ਉਹ ਪੀਂਦੇ ਨੇ ਲੋਕ। ਅਤੇ ਇਹ ਖੇਤਾਂ ਦੇ ਬਾਹਰ ਕਿਨਾਰਿਆਂ 'ਤੇ ਲੱਗੀ ਹੁੰਦੀ ਹੈ, ਜਿੱਥੇ ਸਾਗ, ਬਾਥੂ ਵਗੈਰਾ ਲੱਗਿਆ ਹੁੰਦਾ ਹੈ। ਇਹ ਔਸ਼ਧੀय ਪੌਦਾ ਹੈ। ਇਸ ਨੂੰ ਲੋਕ ਘਾਸ ਫੂਸ ਸਮਝ ਕੇ ਸੁੱਟ ਦਿੰਦੇ ਹਨ। ਅਸਲ ਵਿੱਚ ਇਹ ਅੰਮ੍ਰਿਤ ਦੀ ਸੰਜੀਵਨੀ ਬੂਟੀ ਹੈ। ਇੰਗਲਿਸ਼ ਵਿੱਚ ਇਸ ਨੂੰ ਸਪਰੈਡਿੰਗ ਹੌਗਵੀਡ ਕਹਿੰਦੇ ਹਨ। ਇਹ ਹਰ ਸਾਲ ਨਵੀਂ ਹੋ ਜਾਂਦੀ ਹੈ। ਜਦੋਂ ਇਸ ਦੇ ਫਲ ਪੱਕ ਜਾਂਦੇ ਹਨ, ਇਹ ਉੱਪਰੋਂ ਸੁੱਕ ਜਾਂਦੀ ਹੈ ਤੇ ਮੀਂਹ ਆਉਣ ਤੇ ਇਹ ਫੇਰ ਹਰੀ ਭਰੀ ਹੋ ਜਾਂਦੀ ਹੈ, ਤਾਂ ਹੀ ਇਸ ਨੂੰ Punarnava ਕਿਹਾ ਜਾਂਦਾ ਹੈ। ਇਹ ਸਾਡਾ ਸਰੀਰ ਦਾ ਖੂਨ ਵਧਾਉਂਦੀ ਹੈ। ਇਹ ਕਿਡਨੀ ਸਟੋਨ, ਪੀਲੀਆ, ਸ਼ੂਗਰ, ਕੈਂਸਰ ਆਦਿ ਰੋਗਾਂ ਵਿੱਚ ਦਵਾਈ ਦੇ ਤੌਰ 'ਤੇ ਕੰਮ ਆਉਂਦੀ ਹੈ। ਅੱਖਾਂ ਦੇ ਰੋਗ ਵਿੱਚ ਵੀ ਬਹੁਤ ਕੰਮ ਆਉਂਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ Punarnava ਕਿਵੇਂ ਦੀ ਹੁੰਦੀ ਹੈ। ਪੰਜਾਬੀ ਵਿੱਚ ਇਸ ਨੂੰ ਖੱਟਣ ਵੀ ਕਹਿੰਦੇ ਹਨ। ਇਸ ਦੇ ਪੱਤੇ ਅੱਗਿਓਂ ਗੋਲ ਅੰਡੇ ਦੀ ਸ਼ੇਪ ਵਿੱਚ ਛੋਟੇ-ਛੋਟੇ ਸਾਈਜ਼ ਦੇ ਹੁੰਦੇ ਹਨ। 1 ਤੋਂ 1.5 ਇੰਚ ਲੰਬੇ ਹੁੰਦੇ ਹਨ। ਇਸ ਦੇ ਫਲ ਗੁਲਾਬੀ ਰੰਗ ਦੇ ਹੁੰਦੇ ਹਨ। ਇਸ ਦੇ ਫੁੱਲ ਗੁਲਾਬੀ ਰੰਗ ਦੇ ਹੁੰਦੇ ਹਨ ਅਤੇ ਇਸ ਦੇ ਫਲ ਮੂੰਗ ਦੇ ਸਾਈਜ਼ ਦੇ ਹੁੰਦੇ ਹਨ। ਇਸ ਦੀ ਜੜ ਮੋਟੀ ਮੂਲੀ ਵਰਗੀ ਹੁੰਦੀ ਹੈ। ਉੱਪਰੋਂ ਸੁੱਕ ਵੀ ਜਾਵੇ ਪਰ ਜੜ ਹਮੇਸ਼ਾ ਹਰੀ ਭਰੀ ਹੀ ਰਹਿੰਦੀ ਹੈ, ਜੀਵਿਤ ਰਹਿੰਦੀ ਹੈ। ਸਰੀਰ ਵਿੱਚ ਸੂਜਨ ਹੋਵੇ ਤਾਂ ਇਸ ਦਾ ਕਾੜਾ ਬਣਾ ਕੇ ਪੀਓ। ਜੇ ਪੈਰਾਂ 'ਤੇ ਸੁੱਜਣ ਹੋਵੇ ਤਾਂ ਜਾਂ ਸੱਟ ਲੱਗ ਜਾਵੇ ਤਾਂ ਇਸ ਦਾ ਲੇਪ ਲਗਾ, ਉਸ ਜਗ੍ਹਾ 'ਤੇ ਇਸ ਦਾ ਲੇਪ ਲਗਾ ਦਿਓ, ਤੁਹਾਨੂੰ ਕਾਫੀ ਆਰਾਮ ਮਿਲੇਗਾ। ਔਰਤਾਂ ਦੀਆਂ ਸਾਰੀਆਂ ਪ੍ਰੋਬਲਮਸ ਵਾਸਤੇ ਇਹ ਬਹੁਤ ਫਾਇਦੇਮੰਦ ਹੈ, ਜਿਵੇਂ ਕਿ ਕੁੜੀਆਂ ਦੇ ਮਹੀਨੇ ਦੀ ਪ੍ਰੋਬਲਮ, ਮਹੀਨਾ ਟਾਈਮ 'ਤੇ ਨਾ ਆਉਣਾ, ਇਸ ਦੀ ਪੱਤੀਆਂ ਦਾ ਰਸ ਬਣਾ ਕੇ ਪੀਣ, ਉਹਨਾਂ ਨੂੰ ਕਾਫੀ ਕੁੜੀਆਂ ਨੂੰ ਲਾਭ ਹੋਏਗਾ। ਗੁਰਦੇ ਦੀ ਪੱਥਰੀ ਲਈ ਵੀ ਇਸ ਦਾ ਰਸ ਪੀਣਾ ਬਹੁਤ ਲਾਭਕਾਰੀ ਹੈ। ਪੱਥਰੀ ਇਸ ਦੇ ਰਸ ਨਾਲ ਆਪਣੇ ਆਪ ਨਿਕਲ ਜਾਂਦੀ ਹੈ। ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਈਏ।